ਗੱਲ ਆ ਗਈ ਈਗੋ ਤੇ। ਹੁਣ ਅਸੀਂ ਝੰਡਾ ਲਗਾ ਕੇ ਆਵਾਂਗੇ ਤੇ ਜੇ ਜੁਰਤ ਹੈ ਤੁਹਾਡੇ ਦੇ ਵਿੱਚ, ਠੀਕ ਹੈ, ਸਿੰਘ ਆਪਣੇ ਜਹਾਜ਼ ਤੇ ਆਉਣਗੇ ਫੋਰਚੂਨਰ ਦੇ ਉੱਤੇ, ਠੀਕ ਹੈ, ਤੇ ਜੇ ਜੁਰਤ ਹੈ ਤੇ ਹਟਾ ਕੇ ਦਿਖਾ ਦਿਓ, ਜਾਂ ਫਿਰ ਅਸੀਂ ਨਹੀਂ ਤੇ ਜਾਂ ਫਿਰ ਤੁਸੀਂ ਨਹੀਂ।
ਅੱਜ ਗੱਲ ਕਰਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਹਿਮਾਚਲ ਦੇ ਲੋਕਾਂ ਨੇ ਪੰਜਾਬ ਦੀਆਂ ਆਈਆਂ ਫੌਜਾਂ ਨੂੰ ਰੋਕਿਆ, ਪੰਜਾਬ ਤੋਂ ਆ ਰਹੀਆਂ ਫੌਜਾਂ ਨੂੰ ਰੋਕਿਆ ਜੋ ਕਿ ਮਨੀਕਰਨ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਜਾ ਰਹੇ ਸੀ। ਜਿਸ ਤੋਂ ਬਾਅਦ ਪੰਜਾਬੀ ਸਿੰਘ ਭਰਾਵਾਂ ਨੂੰ ਰੋਕਣ ਤੋਂ ਬਾਅਦ ਇਹ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵੀਡੀਓਜ਼ ਵਾਇਰਲ ਹੋਣ ਲੱਗ ਪਈਆਂ ਤੇ ਇਸ ਦੇ ਵਿੱਚ ਹੀ ਇੱਕ ਸਿੰਘ ਭਰਾ ਜਿਸ ਨੇ ਹਿਮਾਚਲ ਵਾਲਿਆਂ ਨੂੰ ਖੁੱਲ੍ਹਾ ਚੈਲੰਜ ਕੀਤਾ ਹੈ ਕਿ ਤੁਸੀਂ ਸੰਤ ਭਿੰਡਰਾਂ ਵਾਲੇ ਦੇ ਝੰਡੇ ਉਤਾਰਨ ਲਈ ਸਾਡੇ ਸਿੰਘ ਭਰਾਵਾਂ ਨੂੰ ਪਰੇਸ਼ਾਨ ਕੀਤਾ ਤੇ ਤੁਹਾਨੂੰ ਹੁਣ ਇਹ ਚੈਲੰਜ ਹੈ ਕਿ ਹੁਣ ਪੰਜਾਬ ਦੀਆਂ ਫੌਜਾਂ ਖੁਦ ਆਣਗੀਆਂ ਤੇ ਝੰਡੇ ਸਮੇਤ ਆਣਗੀਆਂ ਤੇ ਤੁਸੀਂ ਹੁਣ ਜੂਰਤ ਰੱਖਿਓ, ਤੁਸੀਂ ਵੀ ਆਪਣਾ ਜ਼ੋਰ ਦੱਸਿਓ ਤੇ ਤੁਸੀਂ ਵੀ ਹੁਣ ਰੋਕ ਕੇ ਦੱਸ ਕਿ ਨੈਕਸਟ ਵੀਕ ਸਾਡਾ ਹੁਣ ਪਲਾਨ ਹੈ, ਅਸੀਂ ਵੀ ਖੁਦ ਚੜ੍ਹਾਈ ਕਰਨਗੇ ਤੇ ਤੁਹਾਨੂੰ ਦੇਖਾਂਗੇ। ਤੇ ਦੋਸਤੋ, ਤੁਸੀਂ ਇਸ ਵਾਰ ਕੀ ਕਹਿਣਾ ਚਾਹੁੰਦੇ ਨੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੱਲ੍ਹ ਪਰਸੋਂ ਦੀ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ ਕਿ ਸੰਤਾਂ ਦੀ ਝੰਡੇ ਉਤਾਰੇ ਗਏ ਆ ਹਿਮਾਚਲ ਦੇ ਵਿੱਚ, ਕਾਫੀ ਤੰਗ ਪਰੇਸ਼ਾਨ ਕੀਤਾ ਗਿਆ ਪੰਜਾਬ ਦੇ ਨੌਜਵਾਨਾਂ ਨੂੰ। ਤੇ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਆ ਕਿ ਤੁਹਾਨੂੰ ਇੰਨਾ ਖਤਰਾ ਹੈ ਸੰਤਾਂ ਦੀ ਤਸਵੀਰ ਤੋਂ, ਮਤਲਬ ਤੁਹਾਨੂੰ ਖੌਫ ਇੰਨਾ ਆ ਤੇ ਤੁਸੀਂ ਕਹਿੰਦੇ ਕਿ ਹਮ ਨਹੀਂ ਲੱਗਣੇ ਦੇਂਗੇ, ਐਸਾ ਵੈਸਾ। ਚਲੋ ਜੋ ਤੁਸੀਂ ਧੱਕਾ ਕੀਤਾ ਤੁਸੀਂ ਕਰ ਲਿਆ, ਠੀਕ ਹੈ। ਹੁਣ ਵਾਰੀ ਆ ਕਿ ਸਿੰਘ ਆਉਣ ਲੱਗੇ ਨੇ, ਆਈ ਬਸ ਥੋੜ੍ਹਾ ਚਿਰ ਹੀ ਆ ਵੈਸੇ, ਮੈਂ ਕਿਹਾ ਨੈਕਸਟ ਵੀਕ ਦੇ ਵਿੱਚ, ਅਗਲੇ ਹਫਤੇ ਤੱਕ, ਠੀਕ ਆ, ਅਸੀਂ ਆਉਣਾ ਆ। ਉੱਦਾਂ ਅਸੀਂ ਸੰਤਾਂ ਦੀ ਫੋਟੋ, ਕਿਸੇ ਗੁਰੂ ਦੀ ਫੋਟੋ ਆਪਾਂ ਝੰਡੇ 'ਤੇ ਜਾਂ ਗੱਡੀ 'ਤੇ ਨਹੀਂ ਲਗਾਉਂਦੇ, ਕਿਉਂਕਿ ਘੱਟਾ ਮਿੱਟੀ ਪੈਂਦਾ, ਇਸ ਕਰਕੇ ਬੇਅਦਬੀ ਹੁੰਦੀ ਹੈ, ਇਸ ਕਰਕੇ ਆਪਾਂ ਸ਼ਹੀਦਾਂ ਦੀ ਫੋਟੋਆਂ ਨਹੀਂ ਲਗਾਉਂਦੇ। ਬਟ ਗੱਲ ਆ ਗਈ ਈਗੋ 'ਤੇ। ਹੁਣ ਅਸੀਂ ਝੰਡਾ ਲਗਾ ਕੇ ਆਵਾਂਗੇ ਤੇ ਜੇ ਜੁਰਤ ਹੈ ਤੁਹਾਡੇ ਦੇ ਵਿੱਚ, ਠੀਕ ਹੈ, ਸਿੰਘ ਆਪਣੇ ਜਹਾਜ਼ 'ਤੇ ਆਉਣਗੇ ਫੋਰਚੂਨਰ ਦੇ ਉੱਤੇ, ਠੀਕ ਹੈ, ਤੇ ਜੇ ਜੁਰਤ ਹੈ ਤੇ ਹਟਾ ਕੇ ਦਿਖਾ ਦਿਓ, ਜਾਂ ਫਿਰ ਅਸੀਂ ਨਹੀਂ ਤੇ ਜਾਂ ਫਿਰ ਤੁਸੀਂ ਨਹੀਂ, ਠੀਕ ਹੈ। ਬਾਕੀ ਨੌਜਵਾਨਾਂ ਨੂੰ ਵੀ ਬੇਨਤੀ ਹੈ ਕਿ ਜੇ ਝੰਡਾ ਲਗਾਉਂਦੇ ਹੁੰਦੇ ਹੋ ਤਾਂ ਤੁਸੀਂ ਉਸ ਚੀਜ਼ 'ਤੇ ਕਾਇਮ ਵੀ ਰਿਹਾ ਕਰੋ ਥੋੜ੍ਹਾ ਜਿਹਾ, ਠੀਕ ਆ। ਉਹ ਮੈਂ ਵੀਡੀਓ 'ਚ ਵੇਖਿਆ, ਉਹ ਕਹਿ ਰਹੇ ਸੀ ਕਿ ਹਮਨੇ ਨਹੀਂ ਲਗਾਇਆ, ਹਮਨੇ ਨਹੀਂ ਲਗਾਇਆ, ਉਹ ਥੋੜ੍ਹਾ ਡਰ ਗਏ। ਸੋ ਜੇ ਫੋਟੋ ਲਗਾ ਲਈਏ ਫਿਰ ਡਰ ਕਾਹਦਾ, ਠੀਕ ਹੈ ਨਾ। ਸੋ ਇਹ ਚੀਜ਼ ਦਾ ਥੋੜ੍ਹਾ ਖਿਆਲ ਰੱਖਿਆ ਕਰੋ, ਠੀਕ ਹੈ। ਬਾਕੀ ਪਿਓ ਪਿਓ ਹੁੰਦਾ ਹੈ, ਪੁੱਤ ਪੁੱਤ ਹੁੰਦਾ ਹੈ, ਠੀਕ ਹੈ। ਤੇ ਸਭ ਨੂੰ ਪਤਾ ਹੈ ਕੌਣ ਕਿਹਦਾ ਪਿਓ ਆ ਤੇ ਕੌਣ ਕਿਹਦੇ ਵਿੱਚੋਂ ਨਿਕਲਿਆ ਹੈ।